ਸਤਿ ਸ਼੍ਰੀ ਅਕਾਲ, ਮੈਂ ਸਿਮਰਨ ਤੁਹਾਡੇ ਸਭ ਦਾ ਸਵਾਗਤ ਕਰਦੀ ਹਾਂ। ਜਦੋਂ ਵਜ਼ੀਰ ਖਾਂ ਦੇ ਹੁਕਮ ਅਨੁਸਾਰ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ, ਤਾਂ ਇਹ ਸਾਰੀ ਵਾਰਤਾ ਮੋਤੀ ਰਾਮ ਮਹਿਰਾ ਜੀ ਨੇ ਆ ਕੇ mata gujri ji ਨੂੰ ਸੁਣਾਈ। mata gujri ji ਨੇ ਜਦੋਂ ਇਹ ਸਾਰੀ ਵਾਰਤਾ ਸੁਣੀ ਤਾਂ ਉਹਨਾਂ ਨੇ ਤੇਰਾ ਭਾਣਾ ਮੀਠਾ ਲਾਗੇ ਕਹਿ ਸੱਚੇ ਪਰਮਾਤਮਾ ਅੱਗੇ ਅਰਦਾਸ ਕੀਤੀ ਅਤੇ ਆਪਣੀ ਦੇਹ ਉੱਥੇ ਹੀ ਤਿਆਗ ਦਿੱਤੀ। ਜਿਸ ਤੋਂ ਬਾਅਦ ਵਜ਼ੀਰ ਖਾਂ ਦੇ ਹੁਕਮ ਅਨੁਸਾਰ ਤਿੰਨੇ ਪਵਿੱਤਰ ਦੇਹਾਂ ਨੂੰ ਹੰਸਲਾ ਨਦੀ ਦੇ ਕੰਢੇ ਤੇ ਛੱਡ ਦਿੱਤਾ ਗਿਆ ਅਤੇ ਪੂਰੇ ਅਠਤਾਲੀ ਘੰਟੇ ਤੱਕ ਇੱਕ ਸ਼ੇਰ ਨੇ ਉਹਨਾਂ ਦੀ ਰਖਵਾਲੀ ਕੀਤੀ। ਕਹਿੰਦੇ ਨੇ ਕਿ ਜਿੱਥੇ ਅੱਜ ਬੀਬਾਨਗੜ੍ਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੇ ਕਿਸੇ ਟਾਈਮ ਤੇ ਬਹੁਤ ਹੀ ਭਿਅੰਕਰ ਜੰਗਲ ਹੋਇਆ ਕਰਦਾ ਸੀ, ਜਿੱਥੇ ਬਹੁਤ ਸਾਰੇ ਖੂੰਖਾਰ ਜਾਨਵਰ ਰਿਹਾ ਕਰਦੇ ਸੀ ਅਤੇ ਪੂਰੇ ਅਠਤਾਲੀ ਘੰਟੇ ਤੱਕ mata gujri ji ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਉੱਥੇ ਪਈਆਂ ਸੀ ਤੇ ਇਸ ਦੌਰਾਨ ਇੱਕ ਸ਼ੇਰ ਨੇ ਉਹਨਾਂ ਦੀ ਰਖਵਾਲੀ ਕੀਤੀ। ਅਤੇ ਜਦੋਂ ਦੋ ਦਿਨ ਬਾਅਦ ਦੀਵਾਨ ਟੋਡਰ ਮੱਲ ਜੀ ਦੇ ਕੋਲ ਇਹ ਖਬਰ ਪਹੁੰਚੀ ਤਾਂ ਉਹ ਬੇਨਤੀ ਕਰਨ ਦੇ ਲਈ ਵਜ਼ੀਰ ਖਾਨ ਕੋਲ ਗਏ ਕਿ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਜਾਵੇ, ਪਰ ਵਜ਼ੀਰ ਖਾਨ ਨੇ ਤਾਂ ਪੂਰੇ ਨਗਰ ਦੇ ਵਿੱਚ ਇਹ ਹੁਕਮ ਜਾਰੀ ਕੀਤਾ ਹੋਇਆ ਸੀ ਕਿ ਕੋਈ ਵੀ ਛੋਟੇ ਸਾਹਿਬਜ਼ਾਦੇ ਅਤੇ mata gujri ji ਦਾ ਸੰਸਕਾਰ ਨਹੀਂ ਕਰੇਗਾ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਵਜ਼ੀਰ ਖਾਨ ਦੀ ਹਜੇ ਤੱਕ ਆਤਮਾ ਨੂੰ ਸ਼ਾਂਤੀ ਨਹੀਂ ਸੀ ਮਿਲੀ। ਉਹ ਨਹੀਂ ਚਾਹੁੰਦਾ ਸੀ ਕਿ sikh ਰੀਤੀ ਰਿਵਾਜ ਅਨੁਸਾਰ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਇਸ ਲਈ ਉਹ ਇਸ ਪ੍ਰਕਾਰ ਹੰਕਾਰਿਆ ਹੋਇਆ ਸੀ ਕਿ ਜਦੋਂ ਦੀਵਾਨ ਟੋਡਰਮੱਲ ਜੀ ਨੇ ਉਸ ਦੇ ਅੱਗੇ ਬੇਨਤੀ ਕੀਤੀ ਤਾਂ ਉਹ ਕਹਿਣ ਲੱਗਾ ਕਿ ਠੀਕ ਹੈ, ਤੁਸੀਂ ਸੰਸਕਾਰ ਤਾਂ ਕਰ ਸਕਦੇ ਹੋ, ਪਰ ਤੁਹਾਨੂੰ ਸੋਨੇ ਦੀਆਂ ਮੋਹਰਾਂ ਵਿਛਾਣੀਆਂ ਪੈਣਗੀਆਂ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਦਾ ਤੁਸੀਂ ਸੰਸਕਾਰ ਕਰਨਾ ਚਾਹੁੰਦੇ ਹੋ। ਅਤੇ ਇਸ ਦੇ ਨਾਲ ਹੀ ਉਸਨੇ ਇਹ ਵੀ ਹੁਕਮ ਜਾਰੀ ਕੀਤਾ ਕਿ ਜੇਕਰ ਤੁਸੀਂ ਮੋਹਰਾਂ ਵਿਛਾਣੀਆਂ ਹੈ ਤਾਂ ਤੁਹਾਨੂੰ ਸੋਨੇ ਦੀਆਂ ਮੋਹਰਾਂ ਖੜੀਆਂ ਕਰਨੀਆਂ ਪੈਣਗੀਆਂ। ਅਤੇ ਦੀਵਾਨ ਟੋਡਰਮੱਲ ਜੀ ਨੇ ਉਸ ਦੀ ਇਹ ਸ਼ਰਤ ਮੰਨ ਲਈ ਤੇ ਉਹਨਾਂ ਨੇ ਉਸੇ ਪ੍ਰਕਾਰ ਕੀਤਾ ਤੇ ਤਕਰੀਬਨ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹਨਾਂ ਨੇ ਉਹ ਜ਼ਮੀਨ ਖਰੀਦੀ। ਜਿਸ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਅਤੇ ਸਾਰੀ ਸੰਗਤ mata gujri ji ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਨੂੰ ਲੈਣ ਲਈ ਪਹੁੰਚੀ। ਕਹਿੰਦੇ ਨੇ ਕਿ ਇਸ ਦੌਰਾਨ ਜਦੋਂ ਉਹਨਾਂ ਨੇ ਇਹ ਸੋਨੇ ਦੀਆਂ ਮੋਹਰਾਂ ਵਿਛਾਈਆਂ, ਇਸ ਵਿੱਚ ਦੀਵਾਨ ਟੋਡਰਮੱਲ ਜੀ ਦਾ ਘਰ-ਬਾਰ, ਜ਼ਮੀਨ ਜਾਇਦਾਦ ਅਤੇ ਸਾਰੀ ਜਮ੍ਹਾਂ ਪੂੰਜੀ ਲੱਗ ਗਈ, ਪਰ ਉਹ ਜਮਾਂ ਵੀ ਨਾ ਡੋਲੇ। ਉਹ ਪਰਮਾਤਮਾ ਤੇ ਵਿਸ਼ਵਾਸ ਰੱਖਦੇ ਸੀ। ਜਦੋਂ ਉਹ ਛੋਟੇ ਸਾਹਿਬਜ਼ਾਦੇ ਅਤੇ mata gujri ji ਦੇ ਪਵਿੱਤਰ ਦੇਹਾਂ ਨੂੰ ਲੈਣ ਲਈ ਪਹੁੰਚੇ ਤਾਂ ਉਹ ਕੀ ਦੇਖਦੇ ਨੇ ਕਿ ਉੱਥੇ ਇੱਕ ਸ਼ੇਰ ਉਹਨਾਂ ਦੀਆਂ ਪਵਿੱਤਰ ਦੇਹਾਂ ਦੀ ਰਖਵਾਲੀ ਕਰ ਰਿਹਾ ਹੈ। ਇਹ ਵੇਖ ਕੇ ਹਰ ਕੋਈ ਨਮਸਕਾਰ ਕਰਦਾ ਹੈ ਅਤੇ ਉੱਥੇ ਹੰਸਲਾ ਨਦੀ ਦੇ ਕੰਢੇ ਤੇ ਹੀ ਇਹਨਾਂ ਪਵਿੱਤਰ ਦੇਹਾਂ ਦਾ ਅੰਤਿਮ ਇਸ਼ਨਾਨ ਕਰਵਾਇਆ ਗਿਆ ਅਤੇ ਵਿਮਾਨ ਦੇ ਵਿੱਚ ਸਜਾ ਕੇ ਜਿੱਥੇ ਅੱਜ ਜੋਤੀ ਸਰੂਪ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੇ ਲਿਆਂਦਾ ਗਿਆ ਅਤੇ ਤਿੰਨਾਂ ਪਵਿੱਤਰ ਦੇਹਾਂ ਦੀ ਇੱਥੇ ਰੀਤੀ ਪੂਰਵਕ ਸੰਸਕਾਰ ਕੀਤਾ ਗਿਆ ਅਤੇ ਇਸ ਧਰਤੀ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਦਾ ਮਾਣ ਹਾਸਿਲ ਹੈ। ਅੱਜ ਇੰਨੇ ਸਾਲਾਂ ਬਾਅਦ ਵੀ ਇੱਥੇ ਹਰ ਸਾਲ ਸ਼ਹੀਦੀ ਦਿਹਾੜਿਆਂ ਤੇ ਮੇਲੇ ਸਜਦੇ ਨੇ ਅਤੇ ਲੋਕ ਦੂਰੋਂ ਦੂਰੋਂ ਸਜਦਾ ਕਰਨ ਲਈ ਇੱਥੇ ਪਹੁੰਚਦੇ ਨੇ। ਉੱਥੇ ਹੀ ਵਜ਼ੀਰ ਖਾਨ ਨੂੰ ਅੱਜ ਵੀ ਲੋਕ ਲਾਹਨਤਾਂ ਪਾਉਂਦੇ ਨੇ ਤੇ ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਅਤੇ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ ਅਤੇ ਛੋਟੇ ਸਾਹਿਬਜ਼ਾਦੇ ਅਤੇ mata gujri ji ਦੇ ਇਹਨਾਂ ਦਿਨਾਂ ਨੂੰ ਯਾਦ ਕਰਦੀਆਂ ਨੇ। ਅਜਿਹੀਆਂ ਹੀ ਹੋਰ ਸਾਖੀਆਂ ਦੇਖਣ ਦੇ ਲਈ ਜੁੜੇ ਰਹੋ Sikh Universe ਦੇ ਨਾਲ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।